ਨੌਜਵਾਨੋ, ਤੁਹਾਡੀ ਲੋੜ ਆ ਬਾਈ ਪੰਜਾਬ ਨੂੰ ਯਾਰ। ਉਹ ਜਿਹੜੇ ਬੈਠੇ ਆ ਨਾ ਮੇਰੇ ਵੀਰ, ਉਹ ਦੁਕਾਨ ਆ, ਪੁਰਾਣਾ ਜਿਹਾ ਮਕਾਨ ਆ ਉਹ। ਭਰਾ ਬਣ ਕੇ ਬੇਨਤੀ ਆ, ਤੁਹਾਡੀਆਂ ਬਹੁਤ ਲੋੜਾਂ ਜ਼ਰੂਰਤਾਂ ਹਲੇ ਇਸ ਪੰਜਾਬ ਧਰਤੀ ਨੂੰ। ਦੇਖਿਓ ਕੋਈ ਨੁਕਸਾਨ ਹੋ ਜਾਏ ਮੇਰਾ, ਉਹ ਦੁਕਾਨਾਂ ਪੁਰਾਣੀਆਂ ਨੇ। ਭਰਾ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ, ਥੱਲੇ ਆ ਜਾਓ ਬਾਈ। ਜ਼ਰੂਰ ਇਹ ਛੋਟੇ ਲਈ ਕਹਿ ਰਹੇ ਆ ਬਾਈ, ਸਾਨੂੰ ਨਹੀਂ ਕੋਈ, ਛੋਟੇ ਲਈ ਕਹਿ ਰਹੇ ਆ। ਆ ਜਾਓ ਮੇਰਾ ਵੀਰ, ਤੁਹਾਡੀ ਬਹੁਤ ਲੋੜ ਆ ਹਲੇ। ਆ ਜਾਓ ਬਾਈ ਬਣ ਕੇ ਥੱਲੇ ਆ ਜਾਓ ਮੇਰਾ ਵੀਰ।
ਇਲਾਕਾ ਨਿਵਾਸੀਓ, ਅਸੀਂ ਪਹਿਲੀ ਗੱਲ ਤਾਂ ਮਾਫੀ ਚਾਹੁੰਦੇ ਹਾਂ ਵੀ ਅਸੀਂ ਪੂਰਾ ਪ੍ਰਬੰਧ ਨਹੀਂ ਕਰ ਸਕੇ। ਮੇਰੀਆਂ ਮਾਵਾਂ, ਬੱਚਾ, ਵੀਰ, ਬਜ਼ੁਰਗਾਂ, ਨੌਜਵਾਨ, ਸਭ ਨੂੰ ਫਤਿਹ ਦੀ, ਫਤਿਹ ਦੀ ਸਾਂਝ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਜੱਟ ਵੀ ਦਬਦਾ ਓਏ, ਦਬਦਾ ਨਹੀਂ। ਇਹਦਾ ਪੰਜਾਬ ਆਪਣਾ ਇਕੱਠਾ ਹੋ ਗਿਆ, ਧੰਨਵਾਦ ਹੈ। ਜਿਹੜੇ ਮੇਰੇ ਭਰਾ ਕੈਨੇਡਾ, ਅਮਰੀਕਾ ਦੇ ਵਿੱਚ ਬੈਠੇ ਨੇ, ਉਹ ਬਹੁਤ ਦੁਖੀ ਨੇ ਵੀ ਆਕਾਸ਼, ਅੱਜ ਅਸੀਂ ਕੋਟਕਪੂਰੇ ਦੀ ਧਰਤੀ ਤੇ ਹੁੰਦੇ, ਜਿੰਨੇ ਲਾਈਵ ਚੱਲ ਰਹੇ ਨੇ, ਜਿੰਨੇ ਆਪਣੇ ਬਾਹਰ ਵੀਰ ਬੈਠੇ ਨੇ, ਸਾਰਿਆਂ ਲਈ ਬਾਈ, ਬਾਹਰਲੇ ਬੰਦਿਆਂ ਲਈ, ਉਹ ਪੰਜਾਬ ਨੂੰ ਵਾਪਸ ਆਪਾਂ ਕਰ ਸਕਦੇ ਆ। ਆਪਾਂ ਜੁੜ ਕੇ ਹੱਥ ਖੜੇ ਕਰਕੇ ਆਪਾਂ ਉਹਨਾਂ ਦੇ ਨਾਂ ਤੇ ਇੱਕ ਜੈਕਾਰਾ ਲਾਉਣਾ। ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ!
ਬੋਲੇ ਸੋ ਨਿਹਾਲ! ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ
ਕਾਲੇ ਕਹਿੰਦਾ ਧੌਲੇ ਤੇ ਕਿੱਧਰੋਂ ਜਾਮ ਹੋ ਗਿਆ, ਭਿੱਖੀ ਤੇ ਕਿੱਧਰੋਂ ਜਾਮ ਆ ਗਿਆ। ਮੈਨੂੰ ਐਸਐਚਓ ਕਹਿੰਦਾ ਕੀ ਬਣੂ, ਮੈਂ ਕਿਹਾ ਜੀ ਇਹ ਨਹੀਂ ਪਤਾ, ਹੁਣ ਰੱਬ ਹੀ ਜਾਣਦਾ। ਸਾਥੀਓ, ਜਿਹੜੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਤੁਸੀਂ ਅੱਜ ਆਏ ਹੋ, ਭਾਨੇ ਸਿੱਧੂ ਨਾਲ ਮੈਂ ਵੀ ਬੁੱਧਵਾਰ ਨੂੰ ਸੇਵਾ ਕਰਾਉਂਦਾ ਰਿਹਾ।
20 ਲੱਖ ਰੁਪਏ ਤੋਂ ਲੈ ਕੇ 30 ਲੱਖ ਰੁਪਏ ਲੋਕਾਂ ਦਾ ਮੈਂ ਵੀ ਦਵਾ ਚੁੱਕਿਆ।
ਲੈ ਤੂੰ ਫੜ ਲੈ ਭਰਾਵਾ।
ਕੀ ਕਹਿੰਦੇ ਨੇ?
ਹੋਰ ਤਾਂ ਨਹੀਂ ਬਈ, ਤਾਂ ਰੱਖ ਯਾਰ ਇਹਨੂੰ, ਤਾਂ ਚੱਕੋ।
ਭਾਨਾ ਪੈਸੇ ਲੈਂਦਾ, ਭਾਨਾ ਚੈਨੀਆਂ ਲਾਉਂਦਾ। ਮੇਰੇ ਪਿੰਡ ਦਾ ਭਾਨਾ 18 ਲੱਖ ਰੁਪਏ ਦੀ ਸਕੋਰਪੀਓ ਗੱਡੀ ਲੈ ਕੇ, ਉਹ ਪਤਾ ਨਹੀਂ 1.5 ਲੱਖ ਦੀ ਚੈਨੀ ਹੂ, ਪਤਾ ਨਹੀਂ 2 ਲੱਖ ਦੀ ਹੂ, ਕਹਿੰਦੇ ਭਾਨਾ 18 ਲੱਖ ਦੀ ਗੱਡੀ ਲੈ ਕੇ ਚੋਰੀ ਕਰਕੇ ਲੈ ਕੇ ਆਇਆ। ਮੈਂ ਲੱਖ ਲਾਹਨਤ ਇਹਨਾਂ ਦੀਆਂ ਸਰਕਾਰਾਂ ਨੇ ਜਿਹੜੀਆਂ ਇੱਕ ਮਿੰਟ ਵੀ ਆਈਆਂ ਐਡੇ ਐਡੇ ਜ਼ੁਲਮ ਕਰਦੀਆਂ ਨੇ। ਪਰ ਮੈਨੂੰ ਇੱਕ ਗੱਲ ਦਾ ਜ਼ਰੂਰ ਪਤਾ ਹੈ, ਜਿਹੜੇ ਬਾਈ ਨਾਲ ਧੱਕਾ ਹੋਇਆ ਭਾਨੇ ਨਾਲ, ਅੱਜ ਉਹਦਾ ਤੁਸੀਂ ਕੱਲਾ ਕੱਲਾ ਜ਼ਖਮ ਠੀਕ ਕਰਤਾ। ਅੱਜ ਸਾਨੂੰ ਨਹੀਂ ਲੱਗਦਾ ਕਿ ਸਾਡੇ ਬਾਈ ਨਾਲ ਧੱਕਾ ਹੋਇਆ। ਅੱਜ ਜਿਹੜੇ ਸਾਡੇ ਜ਼ਖਮ ਨੇ, ਮੇਰੀ ਪੂਰੀ ਟੀਮ ਦੇ ਜ਼ਖਮ ਨੇ, ਉਹ ਭਰ ਚੁੱਕੇ ਨੇ ਬਾਈ। ਇੱਕ ਗੱਲ ਕਹਿਣ ਲੱਗਿਆ, ਜਿਹੜੇ ਏਜੰਟ ਨੇ, ਏਜੰਟ ਸੁਣ ਲਓ ਗੱਲ ਇੱਕ, ਮੈਂ ਪੰਜਾਬ ਸਰਕਾਰ ਨੂੰ ਝੋਲੀ ਅੱਡ ਕੇ ਅਰਜ਼ ਕਰਦਾ, ਜਿਹੜੇ ਏਜੰਟਾਂ ਦੇ ਲਾਇਸੈਂਸ ਬਣੇ ਹੋਏ ਨੇ, ਸਾਰੇ ਏਜੰਟ ਮਾੜੇ ਨਹੀਂ ਹੈਗੇ। ਜਿਹਨੇ ਮੁੱਲ ਦੀਆਂ ਦੁਕਾਨਾਂ ਕਰੀਆਂ ਹੋਈਆਂ ਨੇ, ਇਹ ਸਰਕਾਰ ਨੂੰ ਚੈਲੰਜ ਕਰ ਰਿਹਾ ਮੈਂ, ਜੇ ਤੁਸੀਂ ਸਾਡੇ ਕੋਲੋਂ ਲੋਕ ਰੋਕਣੇ ਆਉਂਦੇ ਹੋ, ਅਸੀਂ ਨਹੀਂ ਚਾਹੁੰਦੇ ਵੀ ਸਾਡੇ ਕੋਲੇ ਲੋਕ ਆਉਣ। ਤੁਸੀਂ ਪਹਿਲਾਂ ਉਹਨਾਂ ਦੀ ਜਾਂਚ ਪੜਤਾਲ ਕਰੋ। ਜਿਹੜੀ ਲੁਧਿਆਣੇ ਵਾਲੀ ਕੁੜੀ ਨੇ ਪਰਚਾ ਕਰਾਇਆ, ਓਏ ਬਾਈ ਉਹਦੇ ਕੋਲੇ ਲਾਇਸੈਂਸ ਵੀ ਹੈ ਨਹੀਂ ਓਏ, ਉਹਦੇ ਕੋਲੇ ਲਾਇਸੈਂਸ ਵੀ ਹੈ ਨਹੀਂ ਬਾਹਰ ਭੇਜਣ ਦਾ। ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਸਰਕਾਰ ਨੂੰ, ਇਹਨਾਂ ਦੀਆਂ ਟੀਮਾਂ ਬਣਾ ਕੇ ਜਿਹੜੇ ਏਜੰਟ ਲੋਕਾਂ ਨਾਲ ਠੱਗੀਆਂ ਕਰ ਰਹੇ ਨੇ, ਜੇ ਕਰਨਗੇ, ਜੇ ਉਹਨਾਂ ਦਾ ਗਲ ਨਾ ਦੱਬਿਆ ਤਾਂ ਸਾਡਾ ਜਿਹੜਾ ਮੁਲਕ ਹੈ ਇਹ ਇੱਕ ਸੜਕਾਂ ਤੇ ਜਾ ਕੇ ਆਪ ਬੰਦ ਕਰਾ ਕੇ ਆਊ। ਕੀ ਗੱਲ ਹੈ, ਚੀਜ਼ ਨਾਲ ਸਹਿਮਤ ਹੋ?
ਸਤਿ ਸ੍ਰੀ ਅਕਾਲ।
ਬਾਈ ਮਜ਼੍ਹਬੀ ਸਿੰਘਾਂ ਦਾ ਮੁੰਡਾ ਬਾਈ ਪਿਓਰ ਗਰੇਟੇ ਵਰਗਾ ਨਹੀਂ। ਜੇ ਭਾਨਾ ਪੈਸੇ ਖਾਂਦਾ, ਉਹ ਤਾਂ ਪਹਿਲਾਂ ਮੈਂ ਹੀ ਪੈਸੇ ਖਾ ਜਾਂਦਾ ਬਾਈ। 3 15 ਸਾਲ ਹੋ ਗਏ ਲਗਾਤਾਰ ਚੋਣ ਲੜ ਰਹੇ ਕੋਟਲੇ ਵਿੱਚ। ਅੱਜ ਤੱਕ ਮੇਰੇ ਪਿੰਡ ਦਾ ਇੱਕ ਵੀ ਬੰਦਾ ਖੜਾ ਹੱਥ ਕਰਕੇ ਖੜਾ ਕਰਦੇ ਵੀ ਕਿਸੇ ਨਾਲ ਧੱਕਾ ਕੀਤਾ। ਇੱਕ ਗੱਡੀ ਆ ਮੇਰੇ ਲਈ 1.5 ਲੱਖ ਰੁਪਏ ਦੀ, ਉਹਦੇ ਵੀ ਸਰਪੰਚ ਨਹੀਂ ਲਿਖਾਇਆ, ਜਾ ਕੇ ਦੇਖ ਲਓ ਜਦੋਂ ਮਰਜ਼ੀ। 3472 ਗੱਡੀ ਦਾ ਨੰਬਰ ਹੈ, ਉਹ ਤਾਂ ਸਰਪੰਚ ਨਹੀਂ ਲਿਖਾਇਆ ਬਾਈ।
ਟਰਾਲੀਆਂ ਭਰ ਕੇ, ਟਰੈਕਟਰ, ਗੱਡੀਆਂ ਲੈ ਕੇ ਭਾਨਾ ਸਿੱਧੂ ਬਾਈ ਦੇ ਹੱਕ ਦੇ ਵਿੱਚ।
ਇੱਕ 2 ਮਿੰਟ ਰੁਕ ਜਾ। ਜਿਹੜੇ ਸਰਕਾਰਾਂ ਨੇ ਕਿੱਥੇ ਜ਼ੋਰ ਲੱਗਿਆ ਹੋਇਆ ਵੀ ਜਿਹੜਾ ਆਪਣਾ ਪੰਜਾਬ ਹੈ,
ਵੀਡੀਓ ਦੇਖ ਸਕਦੇ ਆ,
ਇਹਨੂੰ ਡਿਫਾਲਟਰ ਕਿਵੇਂ ਕਰਨਾ ਹੈ।
ਸੋ ਇਹ ਸਾਰੇ ਭਾਨੇ ਸਿੱਧੂ ਦੀ ਸਪੋਰਟ ਤੇ ਆਏ ਆ ਵੀਰੋ।
ਇਹ ਕੰਪਨੀ ਦੇ ਵਿੱਚ
ਆ ਤੁਸੀਂ ਦੇਖ ਸਕਦੇ ਹੋ ਕਿੱਡਾ ਵੱਡਾ ਇਕੱਠ ਹੋ ਰਿਹਾ ਆ।
ਏਜੰਟ ਸੱਦੇ ਜਾਂਦੇ ਨੇ, ਏਜੰਟ। ਇਹ ਮਾਫੀ ਕਿਹਨੂੰ ਦਿੰਦੇ ਨੇ?
ਸੋਚਣਾ ਚਾਹੀਦਾ।
ਜਿਹੜਾ ਡਿਫਾਲਟਰ ਹੋਵੇ, ਜਿਹੜਾ ਕੋਈ ਬਿੱਲ ਨਾ ਭਰੇ।
ਭਾਨੇ ਸਿੱਧੂ ਦੇ ਪਿੰਡ ਦਾ ਸਰਪੰਚ
ਅੱਜ ਤੱਕ ਮੈਨੂੰ ਇੱਕ ਗੱਲ ਦੱਸ ਦਿਓ
ਲਾਈਵ ਚੱਲ ਰਿਹਾ ਆ ਦੋਸਤੋ, ਸੋ ਦੱਬ ਕੇ ਸ਼ੇਅਰ ਕਰ ਦਿਓ।
ਵੀ ਸਹੀ ਬੰਦੇ ਨੂੰ ਕਿਤੇ ਮਾਫੀ ਆਈ ਹੈ? ਦੱਸੋ, ਮੈਂ ਨਹੀਂ ਗੱਲ ਬਣਦੀ।
ਜਿਹਨੂੰ ਇੰਨਾ ਲੋਕ ਪਿਆਰ ਕਰ ਰਹੇ ਆ, ਇੰਨੇ ਲੋਕਾਂ ਦਾ ਇਕੱਠ ਵੱਡਾ ਹੋਇਆ ਆ, ਉਹ ਕੀ ਚੈਨੀ ਚੋਰੀ ਕਰੂਗਾ?
ਆਈ ਨਹੀਂ। ਇਹ ਨਹੀਂ ਸਰਕਾਰਾਂ ਲਿਆਉਂਦੀ ਆ।
ਸੋ ਇਹ ਸਰਕਾਰ ਨੂੰ, ਪ੍ਰਸ਼ਾਸਨ ਨੂੰ ਸੋਚਣਾ ਪਊਗਾ ਜੀ।
ਇਹ ਕਹਿੰਦੇ ਪਹਿਲਾਂ ਡਿਫਾਲਟਰ ਹੋਵੋ ਸਾਰੇ। ਜੇ ਮੇਰੀ ਗੱਲ ਝੂਠ ਹੈ,
10,000 ਰੁਪਏ ਜਿੱਥੇ
ਸਹੀ ਗੱਲ ਹੈ। ਲੈ ਟਾਈਮ ਬਾਈ ਬਣ ਕੇ ਸਾਰਿਆਂ ਨੂੰ ਦੇਣਾ ਹੈ, ਮੈਂ ਥੋੜਾ ਵੱਧ ਟਾਈਮ ਲੈ ਗਿਆ। ਹੁਣ ਬਾਈ ਬਣ ਕੇ ਉੱਪਰ ਹੱਥ ਕਰਕੇ ਸਾਡੀ ਟੀਮ ਵੱਲੋਂ, ਮੇਰੇ ਨਗਰ ਵੱਲੋਂ, ਮੇਰੀ ਪੰਚਾਇਤ ਵੱਲੋਂ ਸਭ ਨੂੰ ਬਾਈ ਮੈਂ ਜੀ ਆਇਆਂ ਆਖਦਾ। ਕੱਲੇ ਕੱਲੇ ਕਦਮ ਦੀ ਤੁਹਾਡੀ ਮੈਂ ਕਦਰ ਕਰਦਾ।
ਆਪਣੇ ਪੰਜਾਬ ਦੀ ਆਵਾਜ਼ ਬਣਨਾ
ਚਾਹੁੰਦੇ ਅਸੀਂ ਆਪ ਵੀ ਕੰਮ ਕਰ ਸਕਦੇ ਸੀ, ਪਰ ਅਸੀਂ ਜਥੇਬੰਦੀਆਂ ਨੂੰ ਇਹ ਸਾਰਾ ਤਾਮਾ ਜਾਮਾ ਅਸੀਂ ਜਥੇਬੰਦੀਆਂ ਨੂੰ ਤੁਹਾਡੇ ਸਾਹਮਣੇ ਦੇ ਰਹੇ ਹਾਂ।
ਪੰਜਾਬੀ ਇਹਨਾਂ ਜਿਹੜੀਆਂ
ਕਿਉਂ? ਸਾਡੇ ਕੋਲੇ ਐਡਾ ਤਜਰਬਾ ਨਹੀਂ ਹੈਗਾ।
ਭਾਨੇ ਬਾਈ ਦੇ ਪਿੰਡ ਦਾ
ਬਾਪੂ ਰੂਤੂ ਜੀ ਬੈਠੇ ਨੇ।
ਦੇ ਰਿਹਾ ਆ ਸਟੇਜ ਦੇ ਉੱਤੇ।
ਮੇਰੇ ਇੱਕ ਫੋਨ ਤੇ ਇਹਨਾਂ ਨੇ ਕਿਹਾ ਵੀ ਪੁੱਤਰਾ, ਕੁਛ ਮਰਜ਼ੀ ਹੋ ਜਾਏ, ਅਸੀਂ ਆਵਾਂਗੇ।
ਸਿੰਘ ਝੋਟਾ ਵੀ ਵਿਰਾਜਮਾਨ ਆ,
ਅਸੀਂ ਚਾਹੁੰਦੇ ਆ ਕਿ ਇੱਥੋਂ ਕਿਤੇ ਪੈਰ ਨਾ ਤਿਲਕ ਜਾਵੇ, ਮੁੜ ਕੇ ਪੈਰ ਨਹੀਂ ਲੱਗਣਾ।
ਹੋਰ ਵੀ ਬਹੁਤ ਸਾਰੇ ਅੱਜ ਭਾਨੇ ਬਾਈ ਦੀ
ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ,
ਹਮਾਇਤ ਕਰਨ ਵਾਸਤੇ ਆਮ ਮੁਹਾਰੇ ਲੋਕ ਆਏ ਹੋਏ ਨੇ।
ਜਾਂਦੇ ਹੋਏ ਵੀਰ ਬਣ ਕੇ, ਭਰਾ ਬਣ ਕੇ ਬੜੀ ਸਾਥੀ ਨਾਲ ਜਾਇਓ।
ਸੋ ਤੁਸੀਂ ਦੇਖ ਸਕਦੇ ਹੋ ਏਡਾ ਵੱਡਾ
ਕਿਉਂ ਸਰਕਾਰਾਂ ਨਹੀਂ ਚਾਹੁੰਦੀਆਂ ਵੀ ਭਾਂਡੇ ਦੇ ਪਿੰਡ ਕਚਹਿਰੀ ਲੱਗੇ। ਸਰਕਾਰਾਂ ਨਹੀਂ ਚਾਹੁੰਦੀਆਂ ਵੀ ਭਾਨੇ ਦੇ ਘਰੇ ਕਚਹਿਰੀ ਲੱਗੇ।
ਪੂਰਾ ਦਿੱਲੀ ਵਾਲਾ ਮਾਹੌਲ ਬਣਿਆ ਹੋਇਆ ਆ।
ਬਸ ਭਾਈ, ਇਹ ਮੇਰੀ ਬੇਨਤੀ ਹੈ, ਕਰਨੀਆਂ ਨੇ ਉੱਪਰ ਹੱਥ ਖੜ ਕੇ ਜੈਕਾਰਾ ਲਾਉਣਾ ਇੱਕ ਭਰਾ ਬਣ ਕੇ। ਅੱਜ ਜਿਹੜਾ ਅੱਜ ਉਹ ਰੋਇਆ, ਉਸ ਦਿਨ ਰੋਏ ਸੀ ਨਾ, ਅੱਜ ਮਨ ਨੂੰ ਸਕੂਨ ਮਿਲ ਗਿਆ। ਸਾਰੇ ਹੱਥ ਖੜੇ ਕਰਕੇ ਉੱਪਰ ਇੱਕ ਜੈਕਾਰਾ ਲਾਉਣਾ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਜੀ, ਸਾਡੇ ਕੋਲੇ ਬੁਲਾਰੇ ਬਹੁਤ ਜ਼ਿਆਦਾ ਨੇ, ਮਾਫੀ ਚਾਹੁੰਦੇ ਆ। ਬੀਕੇਯੂ।